ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ ਵਰਕ ਵਾਲਾ ਸੂਟ ਕਟਿੰਗ ਕਰਨ, ਕਿਉਂਕਿ ਮੇਰੀਆਂ ਭੈਣਾਂ ਨੂੰ ਕਾਫੀ ਜ਼ਿਆਦਾ ਦਿੱਕਤ ਆਉਂਦੀ ਆ ਵੀ ਜਦੋਂ ਉਹ ਵਰਕ ਵਾਲਾ ਸੂਟ ਕਟਿੰਗ ਕਰਦੇ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕੱਪੜਾ ਕਿੱਦਾਂ ਰੱਖੀਏ। ਜਿਹੜੀਆਂ ਮੇਰੀਆਂ ਭੈਣਾਂ ਨੇ ਜ਼ੀਰੋ ਤੋਂ ਸਟਾਰਟ ਕੀਤਾ ਕੰਮ, ਠੀਕ ਹੈ, ਤੇ ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਆ, ਇੱਕ ਤਾਂ ਜਦੋਂ ਵਰਕ ਵਾਲਾ ਸੂਟ ਹੋਵੇ ਦੀ ਲੈਂਥ ਨਾਪਣੀ ਹੈ ਪਹਿਲਾਂ ਤੁਸੀਂ, ਲੈਂਥ ਨਾਪ ਕੇ ਉਹਨੂੰ ਫੋਲਡ ਕਰਨਾ। ਆਜੋ ਮੈਂ ਤੁਹਾਨੂੰ ਦੱਸਦੀ ਹਾਂ, ਠੀਕ ਹੈ। ਦੇਖੋ, ਜਿਵੇਂ ਹੁਣ ਇਹਦੇ ਤੇ ਵਰਕ ਹੋਇਆ ਵਾ ਹੈ, ਤੁਸੀਂ ਕੀ ਕਰਦੇ ਆ, ਇਹਨੂੰ ਉੱਪਰ ਦੀ ਰੱਖ ਕੇ ਮਤਲਬ ਐਦਾਂ ਤੁਸੀਂ ਪੱਲੇ ਕੱਢ ਲੈਂਦੇ ਆ, ਜੋ ਕਿ ਵਰਕ ਗਲਤ ਹੋ ਜਾਂਦਾ ਆਪਣਾ। ਜਿਹੜੀਆਂ ਆਪਣੀਆਂ ਲੰਬੀਆਂ ਲਾਈਨਾਂ ਏ ਵਰਕ ਵਾਲੀਆਂ ਹਨਾ, ਉਹ ਟੇਢੀਆਂ ਵਿੰਗੀਆਂ ਹੋ ਜਾਂਦੀਆਂ। ਤੁਸੀਂ ਕੀ ਕਰਨਾ, ਤੁਸੀਂ ਪਹਿਲਾਂ ਕੱਪੜਾ ਲੈਣਾ, ਕੱਪੜੇ ਨੂੰ ਸਭ ਤੋਂ ਪਹਿਲਾਂ ਤਾਂ ਚੰਗੀ ਤਰ੍ਹਾਂ ਪ੍ਰੈਸ ਹੋਇਆ ਹੋਵੇ ਕੱਪੜਾ ਵਰਕ ਵਾਲਾ, ਠੀਕ ਹੈ, ਕਿਉਂਕਿ ਇਹ ਕੱਪੜਾ ਪ੍ਰੈਸ ਹੋ ਕੇ ਹੀ ਕਟਿੰਗ ਹੁੰਦਾ ਵਧੀਆ, ਠੀਕ ਹੈ ਜੀ। ਪਹਿਲਾਂ ਤੁਸੀਂ ਵਰਕ ਦਾ ਸੈਂਟਰ ਕਰਨਾ, ਠੀਕ ਹੈ। ਵਰਕ ਦਾ ਸੈਂਟਰ ਕਰਕੇ ਤੁਸੀਂ ਆਹ ਦੇਖੋ, ਆਹ ਵਾਲਾ ਵਰਕ ਦੇ ਨਾਲ ਵਰਕ ਮਿਲਾਉਣਾ, ਜਿਹੜੀ ਆਹ ਵਰਕ ਵਾਲੀ ਲਾਈਨ ਹੈ ਨਾ, ਨੀਚੇ ਵੀ ਜਾ ਰਹੀ ਹੈ, ਦੋਨਾਂ ਨੂੰ ਤੁਸੀਂ ਮਿਲਾ ਲੈਣਾ ਪਹਿਲਾਂ, ਠੀਕ ਹੈ, ਐਦਾਂ, ਠੀਕ ਹੈ। ਤੇ ਗਲੇ ਦਾ ਵੀ ਤੁਸੀਂ ਸੈਂਟਰ ਕਰ ਲੈਣਾ, ਬਿਲਕੁਲ ਐਨ ਸੈਂਟਰ, ਠੀਕ ਹੈ। ਪੂਰਾ ਸੈਂਟਰ ਕਰਕੇ ਫਿਰ ਤੁਸੀਂ ਕਟਿੰਗ ਕਰਨਾ ਇਹਨੂੰ, ਤੇ ਇਹਦੀ ਲੈਂਥ ਲੈਣੀ ਆ, ਫਿਰ ਇਹਦੀ ਚੌੜਾਈ ਰੱਖਣੀ ਆ। ਚੌੜਾਈ ਕਿੱਦਾਂ ਰੱਖਣੀ ਆ? ਕਈ ਮੇਰੀਆਂ ਭੈਣਾਂ ਸਤਾਰਾਂ ਅਠਾਰਾਂ ਦੇ ਵਿੱਚ ਉਲਝ ਜਾਂਦੀਆਂ। ਜਿਵੇਂ ਸਤਾਰਾਂ ਅਠਾਰਾਂ ਹਿੱਪ ਹੋਵੇ, ਮੰਨ ਲਓ ਸਤਾਰਾਂ ਅਠਾਰਾਂ ਹਿੱਪ ਹੈ, ਸਤਾਰਾਂ ਅਠਾਰਾਂ ਹਿੱਪ ਦੇ ਵਿੱਚ ਆਪਾਂ ਨੇ ਤਿੰਨ ਪਲੱਸ ਕਰਨੇ ਆ, ਅਠਾਰਾਂ ਹਿੱਪ ਦੇ ਵਿੱਚ ਆਪਾਂ ਨੇ ਤਿੰਨ ਪਲੱਸ ਕਰਨੇ ਆ, ਸੌਰੀ ਚਾਰ, ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਠੀਕ ਹੈ ਜੀ। ਬਾਈ ਆ ਗਿਆ ਇਹ, ਇਹਦੇ ਵਿੱਚ ਆਪਾਂ ਨੇ ਬਾਈ ਪਲੱਸ ਕਰ ਲਏ, ਮਤਲਬ ਚਾਰ ਪਲੱਸ ਕਰ ਲਏ, ਬਾਈ ਆ ਗਿਆ। ਉਹਦੇ ਬਾਅਦ ਇੰਚੀ ਟੇਪ ਨਾਲ ਤੁਸੀਂ ਬਾਈ ਦਾ ਅੱਧ ਕਰ ਦੇਣਾ। ਬਾਈ ਦਾ ਅੱਧ ਕਿੰਨਾ ਆ ਗਿਆ? ਗਿਆਰਾਂ, ਠੀਕ ਆ। ਤੇ ਜਿਹੜੀ ਹੁਣ ਇਹਦੀ ਚੌੜਾਈ ਰੱਖਣੀ ਆ, ਉਹ ਤੁਸੀਂ ਉਰੇ ਤੋਂ ਗਿਆਰਾਂ ਰੱਖਣੀ ਆ, ਉਰੇ ਤੋਂ ਗਿਆਰਾਂ, ਠੀਕ ਆ। ਜੇ ਤੁਸੀਂ ਸੋਚੋਗੇ ਵੀ ਬਾਈ ਆਉਣਾ, ਫਿਰ ਤਾਂ ਤੁਹਾਡਾ ਆਹ ਸੂਟ ਤੁਹਾਨੂੰ ਪਤਾ ਹੀ ਹੈ ਵੀ ਖਰਾਬ ਹੋ ਜਾਣਾ, ਹਨਾ। ਤਾਂ ਤੁਸੀਂ ਨਾ ਉਰੇ ਤੋਂ ਨਾਪਣਾ ਵੀ ਬਾਈ ਬਾਈ, ਠੀਕ ਹੈ, ਉਰੇ ਤੋਂ ਬਾਈ ਬਾਈ ਦੀ ਨਿਸ਼ਾਨੀ ਲਾ ਦੇਣੀ ਸਾਰੇ ਕਿਤੇ। ਇੱਥੋਂ ਤੁਸੀਂ ਲੰਬਾਈ ਦੀ ਨਿਸ਼ਾਨੀ ਲਾ ਦੇਣੀ, ਜਿੰਨੀ ਤੁਹਾਡੀ ਲੰਬਾਈ ਆਉਂਦੀ ਹੈ ਸ਼ਰਟ ਦੀ, ਠੀਕ ਹੈ ਜੀ। ਤੇ ਵਰਕ ਵਾਲੀ ਸ਼ਰਟ ਹੈ ਜਿਹੜੀ, ਇਦਾਂ ਕਟਿੰਗ ਹੁੰਦੀ ਆ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।